ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ ਪੀ ਵੀ ਜ਼ੀਰੋ ਅੱਠ ਵਾਲੇ ਤੁਹਾਡੇ ਆਪਣੇ YouTube channel ਤੇ। ਵੀਰੋ, ਅੱਜ ਕੱਢੀ ਆਪਾਂ ਸਾਈਕਲ ਹੀ, ਠੀਕ ਹੈ ਜੀ, ਤੁਹਾਨੂੰ ਪਤਾ ਹੀ ਆ, ਖੜੀ ਆ ਤੁਹਾਨੂੰ ਆਪਣੀ, ਠੀਕ ਹੈ ਜੀ। ਤੇ ਕੱਲ ਇਹ ਜਿੱਦਾਂ ਕਹਿ ਦਈਏ ਤਿੰਨ ਮਹੀਨੇ ਹੋ ਗਏ ਲਿਆਂਦੀ ਨੂੰ, ਦਸ ਕੁ ਦਿਨ ਚਲਾਈ, ਉਸ ਤੋਂ ਬਾਅਦ ਅੰਦਰ ਖੜੀ ਕਰਤੀ, ਠੀਕ ਹੈ ਜੀ। ਤੇ ਅੱਜ ਇੱਥੇ ਗੇੜੀ ਗੂੜੀ ਕੱਢਾਂਗੇ। ਹਵਾ ਭਰਾ ਟਾਇਰਾਂ 'ਚੋਂ ਹਵਾ ਨਿਕਲੀ ਸੀ, ਉਹ ਭਰਾਈ ਭਰੂਈ ਸਾਰੀ, ਠੀਕ ਹੈ ਜੀ। ਪਹਿਲਾਂ ਚੈੱਕ ਕਰੋ ਸਾਈਕਲ ਹੀ, ਤੁਹਾਨੂੰ ਦਿਖਾਉਂਦੇ ਆ। ਇੱਥੇ ਅੱਜ ਗੇੜਾ ਗੂੜਾ ਕੱਢਾਂਗੇ। ਇਹ ਆ ਜੀ ਆਪਣੀ ਸਾਈਕਲ ਹੀ, ਤਿੰਨ ਕੁ ਮਹੀਨੇ ਹੋਈ ਸੀ ਲਈ ਨੂੰ, ਦਸ ਕੁ ਦਿਨ ਚਲਾਈ, ਫਿਰ ਅੰਦਰ ਖੜੀ ਕਰਤੀ, ਚਾਅ ਚੂਹ ਜਿਹਾ ਉਤਰ ਗਿਆ, ਠੀਕ ਹੈ ਜੀ। ਹੁਣ ਕੱਲ੍ਹ ਇਹ ਟਿਪ ਟੋਪ ਕਰਤੀ ਆਪਾਂ, ਅੱਜ ਇੱਥੇ ਕੱਢਦੇ ਹਾਂ ਗੇੜਾ। ਅੱਵਲ ਤਾਂ ਸਾਧਨ 'ਤੇ ਘੁੰਮਦੇ ਰਹੀਦਾ ਸਾਡੇ ਸਾਹਮਣੇ, ਪਰ ਅੱਜ ਸਾਈਕਲ ਹੀ ਤੇ ਹੁਣ ਆਪਾਂ ਜਾਇਆ ਕਰਨਾ ਕਲੱਬ ਪਿੰਡ ਵਾਲੇ, ਜਿਹੜਾ ਤੁਹਾਨੂੰ ਦਿਖਾ ਲਿਆ ਸੀ ਬਲੌਗ ਦੇ ਵਿੱਚ, ਤੁਸੀਂ ਦੇਖਿਆ ਹੋਣਾ, ਠੀਕ ਹੈ ਜੀ। ਮਿਹਨਤ ਮੂਹਨਤ ਲਾਇਆ ਕਰਨੀ ਸ਼ਾਮ ਦੇ ਵੇਲੇ, ਸਵੇਰ ਨੂੰ ਅਤੇ ਦੋ ਟਾਈਮ ਦੁਪਹਿਰ ਨੂੰ, ਇਹ ਸ਼ਾਮ ਨੂੰ ਚਲਾਇਆ ਕਰਨੀ, ਸਵੇਰ ਨੂੰ ਤਾਂ ਸ਼ਾਮ ਨੂੰ, ਠੀਕ ਹੈ ਜੀ। ਬਣੇ ਰਹੋ ਬਲੌਗ 'ਚ, ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ। ਬੰਦੇ ਖੇਡ ਰਹੇ ਆ ਮੈਚ ਅਤੇ ਆਪਾਂ ਬਣਾਉਣ ਲੱਗ ਪਏ ਵਿੱਚ ਜਾ ਕੇ ਵੀਡੀਓ, ਠੀਕ ਹੈ ਜੀ। ਅਤੇ ਨਿਆਣੇ ਖੇਡ ਰਹੇ ਆ, ਬਾਕੀ ਤੁਹਾਨੂੰ ਬਣੇ ਰਹੋ ਬਲੌਗ ਦੇ ਵਿੱਚ। ਚੱਕ ਛੱਕਾ, ਠੀਕ ਹੈ। ਅਤੇ ਸਾਈਕਲ ਲਾਈ ਆਪਾਂ ਗੱਭੇ, ਅਤੇ ਹੁਣ ਇੱਥੇ ਕੱਢ ਕੇ ਆਉਂਦੇ ਆ ਗੇੜਾ। ਬੜੇ ਰਹੋ। ਲੈ ਨਹੀਂ ਤਾਂ ਨਾ ਜਾ ਓਏ, ਥੋੜ੍ਹਾ ਬੋਲ ਨਹੀਂ ਲੱਗੀ ਤੇਤੋਂ, ਦੇਖ ਲਾ। ਹਾਂ ਲੈ ਮਾਰੀ ਚੱਕ ਕੇ ਬਾਹਰ, ਠੀਕ ਹੈ ਜੀ। ਚਲੋ ਠੀਕ ਹੈ ਜੀ, ਟੱਕਰਦੇ ਹਾਂ ਬਲੌਗ 'ਚ। ਉੱਤਰ ਗਈ, ਉਹ ਉੱਤਰ ਗਈ। ਆ ਸਾਡੇ ਸੰਜੂ ਜੀ, ਇੱਧਰ ਆ ਮੁੰਡੇ ਦਾ ਨਾਂ ਕੀ ਆ?
ਅਮਨ।
ਅਮਨ। ਇੱਧਰ ਸੁੱਖਾ ਜੀ, ਉਹ ਵਿਸ਼ਾਲਾ ਜੀ, ਠੀਕ ਹੈ ਜੀ।
ਗੂੰਗੀ ਦਿਖਾ ਦੇ, ਗੂੰਗੀ ਦਿਖਾ ਦੇ।
ਉੱਧਰ ਵੀ ਦਿਖਾ ਦੇ, ਅੱਗੇ ਜਾ ਕੇ ਦਿਖਾ ਦਿੰਦੇ ਤੁਹਾਨੂੰ ਬਲੌਕ ਅੱਡੇ ਨੂੰ ਜਾ ਰਹੇ ਆ। ਰਾਸਤਾ ਤੁਹਾਨੂੰ ਪਤਾ ਹੀ ਆ, ਕੱਢ ਕੇ ਆਉਂਦੇ ਆ ਕਿਸੇ ਪਾਸੇ ਸਾਈਕਲੀ ਤੇ ਗੇੜੀ ਅੱਜ ਕੱਢੀ ਨਹੀਂ, ਕਿੰਨਾ ਚਿਰ ਹੋ ਗਏ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਮੰਨੂ ਵੀ ਨਹੀਂ ਮੰਨੂ ਵੀ ਨਹੀਂ ਆਇਆ, ਮੰਨੂ ਵੀ ਗਿਆ ਅੱਜ ਕਿਤੇ ਲੱਗਦਾ ਕੰਮ 'ਤੇ, ਠੀਕ ਹੈ ਜੀ। ਤੇ ਚੱਲਦੇ ਹਾਂ ਹੌਲੀ ਹੌਲੀ, ਕੱਢਦੇ ਹਾਂ ਗੇੜਾ। ਆ ਗਏ ਅੱਡੇ 'ਤੇ ਮੋਟਰਸਾਈਕਲ ਤੇ, ਸਾਰੇ ਮਾਹੌਲ ਤੁਹਾਡੇ ਸਾਹਮਣੇ ਆ। ਤੇ ਨੌ ਲਾਤੀ ਆਪਾਂ ਅੱਡੇ 'ਤੇ ਲਿਆ ਕੇ, ਠੀਕ ਹੈ ਜੀ। ਤੇ ਇੱਥੇ ਤੁਹਾਨੂੰ ਇੱਥੇ ਹੋਰ ਘੁਮਾਉਂਦੇ ਆ, ਦੇਖਦੇ ਆ ਕਿੱਧਰ ਨੂੰ ਜਾਂਦੇ, ਮੂਡ ਬਣ ਕੇ ਕਿੱਧਰ ਨੂੰ ਮਰਜ਼ੀ ਆਪਾਂ ਲੈ ਜਾਣੀ ਆ। ਅੱਜ ਸਾਈਕਲ 'ਤੇ ਬਲੌਗ ਬਣਨਾ। ਕੀ ਗੱਲ ਜੀ, ਬਲੌਗ ਦੇ ਵਿੱਚ ਟੱਕਰ ਕੇ ਸਾਡੇ ਗਾਮੀ ਰੁੜਕਾ ਜੀ, ਜੋ ਕਿ ਬਹੁਤ ਹੀ ਵਧੀਆ ਲੇਖਕ ਆ, ਬਹੁਤ ਹੀ ਪਿਆਰੇ ਗੀਤ ਲਿਖ ਰਹੇ ਆ, ਹਨਾ। ਤੁਹਾਨੂੰ ਪਤਾ ਹੋਣਾ ਪਿੱਛੇ ਜਿਹੇ ਇਹਨਾਂ ਦੇ Song ਵੀ ਆਏ ਆ। ਕਰਦੇ ਆ ਗੱਲਬਾਤ ਉਹਨਾਂ ਨਾਲ। ਚਾਚਾ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ, ਹੋਰ ਸਿਹਤਾਂ ਸੁਣਾਓ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਚੱਲੀ ਜਾਂਦਾ ਅੱਜ ਕੱਲ੍ਹ ਲਾਈਫ ਦੇ ਵਿੱਚ ਸੌਂਗਾਂ ਬਾਰੇ?
ਬਸ ਚੱਲੀ ਜਾਂਦਾ ਜੀ, ਲਿਖੀ ਜਾਂਦੇ ਥੋੜ੍ਹਾ ਬਹੁਤ।
ਹਾਂ, ਕਿਹੜਾ ਆ ਰਿਹਾ ਚਾਚਾ Song ਅੱਜ ਕੱਲ੍ਹ ਨਵਾਂ?
ਹੁਣ ਅਸੀਂ ਰਿਲੀਜ਼ ਕੀਤਾ ਜੀ ਬਾਬਾ ਸਾਹਿਬ ਦਾ ਮੇਰਾ ਸੁਪਨਾ ਅਧੂਰਾ।
ਹਾਂ, ਅੱਛਾ ਜੀ, ਸਹੀ ਆ।
ਬਾਬਾ ਸਾਹਿਬ ਦਾ ਵਿਜੇ ਹੰਸ ਭਾਈ ਨੇ ਗਾਇਆ, ਬਹੁਤ ਖੂਬਸੂਰਤ ਗਾਇਆ।
ਹਾਂ,
ਤੇ ਆਸ ਆ ਦਰਸ਼ਕਾਂ ਤੋਂ ਪਿਆਰ ਬਖਸ਼ੋਗੇ।
ਹੂੰ ਹੂੰ ਤੇ ਕਿੰਨੇ ਟਾਈਮ ਤੱਕ ਆ ਰਿਹਾ ਚਾਚਾ ਜੀ?
ਮਾਰਕੀਟ ਦਾ ਰਿਲੀਜ਼ ਆ, ਰਿਲੀਜ਼ ਕੀਤਾ ਹੋਇਆ ਆ।
ਹਾਂ ਹਾਂ,
ਸੋ Please share ਕਰਿਓ, ਸੁਣਿਓ।
ਫੋਲੋ ਕਰਿਓ। ਚਾਚਾ ਜੀ, ਇੱਕ ਇੱਕ ਇੱਦਾਂ ਵੀ ਦੱਸ ਦਿਓ ਨਾ ਕਿ ਆਪਣਾ ਜਿਹੜਾ ਹੁਣ Song release ਹੋਇਆ ਪਿੱਛੇ ਜੇ, ਉਹ ਵੀ ਦੱਸ ਦਿਓ।
ਉਹਦੇ ਨਾਲ ਸਾਡੇ ਧਾਰਮਿਕ Song ਸੀਗੇ, ਜਿੱਦਾਂ ਕਿ ਮੇਰਾ ਗੁਰੂ ਰਵਿਦਾਸ, ਇਹ ਗੂੰਜਦੇ ਜੈਕਾਰੇ, ਤੇ ਇੱਕ ਰਿਲੀਜ਼ ਨਹੀਂ ਕਰ ਸਕੇ ਕਿਸੇ ਵਜ੍ਹਾ ਕਰਕੇ, ਰਿਕਾਰਡ ਕੀਤਾ ਪਿਆ ਆ।
ਹਾਂ। ਹੂੰ ਹਾਂ। ਹੂੰ ਸਹੀ ਆ।
ਆਉਂਦੇ ਟਾਈਮ 'ਚ ਕਰਾਂਗੇ, ਜ਼ਰੂਰ ਕਰਾਂਗੇ।
ਹੂੰ ਉੱਦਾਂ ਜੀ ਤੁਸੀਂ ਕਿਹੜੇ ਕਿਹੜੇ ਸਿੰਗਰਾਂ ਨੂੰ ਗਾਣਾ ਦਿੱਤਾ?
ਫਿਲਹਾਲ ਤਾਂ ਵਿਜੇ ਹੰਸ ਭਾਜੀ ਆ, ਰਸ਼ਦ ਅਲੀ ਆ, ਜੱਸੀ ਨਿਗਾਹ ਆ, ਜਗਦੀਸ਼ ਜਾਟਲਾ ਜੀ, ਕੁਲਵੰਤ ਭਾਜੀ ਆ, ਤੇ ਹੋਰ ਇੱਕ ਦੋ ਕੁ ਜਿਨ੍ਹਾਂ ਦਾ ਨਾਂ ਨਹੀਂ ਮੈਨੂੰ ਯਾਦ ਹਜੇ ਜੀ।
ਹਾਂ, ਵਿਜੇ ਹੰਸ, ਰਸ਼ਦ ਅਲੀ, ਜੱਸੀ। ਹਾਂ। ਹੂੰ ਹੂੰ ਸਹੀ ਆ। ਤੇ ਚਾਚਾ ਜੀ, ਆਪਾਂ ਇੱਦਾਂ ਜੇ ਹੋਰ ਕਿਸੇ ਨੇ ਤੁਹਾਤੋਂ Song ਲੈਣਾ ਹੋਵੇ, ਲੈ ਸਕਦਾ?
ਮੋਸਟ welcome ਜੀ, ਜਦੋਂ ਮਰਜ਼ੀ, ਜਦੋਂ ਮਰਜ਼ੀ,
ਸਹੀ ਆ। ਤੁਹਾਡੀ ਕਰਾਂਗੇ ਚਾਚਾ ਜੀ ਇੰਟਰਵਿਊ ਕੁਛ ਕੁ ਦਿਨਾਂ ਤੱਕ, ਫਿਰ ਬਹਿ ਕੇ ਕਲੀਅਰ ਗੱਲ, ਜਾਣੀ ਕਿ ਸਾਰੀ ਗੱਲਬਾਤ ਦੱਸਾਂਗੇ।
ਜ਼ਰੂਰ ਜੀ।
ਤਾਂ ਆਪਾਂ ਚੱਲ ਬਲੌਗ ਬਣਾਉਂਦੇ ਸੀ, ਆਪਾਂ ਕੁਦਰਤੀ ਰੱਬ ਵੱਲੋਂ ਟੱਕਰ ਗਏ, ਹੈ ਨਾ?
ਹਾਂਜੀ ਹਾਂਜੀ,
ਠੀਕ ਨਹੀਂ? ਹੁਣ ਬਹਿ ਕੇ ਕਰਾਂਗੇ ਪੂਰੀ ਗੱਲਬਾਤ। ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਆ ਪਬਲਿਕ ਨੂੰ, ਆਪਣੇ ਭਰਾਵਾਂ ਨੂੰ, ਜਿੰਨੇ ਵੀ ਫੈਮਿਲੀ ਆਪਣੀ ਦੇਖਦੀ ਆ?
ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਗੀਤ ਵਧੀਆ ਮਾਰਕੀਟ 'ਚ ਆਉਂਦਾ ਉਹਨੂੰ ਜ਼ਰੂਰ ਪਿਆਰ ਦਿਆ ਕਰੋ।
ਹਾਂ ਹਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।